ਨਮਸਕਾਰ, ਤੁਸੀਂ ਦੇਖ ਰਹੇ ਹੋ India News Punjab ਤੇ ਮੈਂ ਹਾਂ ਤਰਸੇਮ ਚੋਪੜਾ। ਇਸ ਟਾਈਮ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਵਿੱਚ। 21 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਜਿਹੜਾ ਬਜਟ ਪੇਸ਼ ਹੋਣ ਜਾ ਰਿਹਾ ਹੈ, ਉਸ ਤੇ ਲੋਕੀ ਕੀ ਚਾਹੁੰਦੇ ਆ, ਲੋਕਾਂ ਦੀ ਕੀ ਪ੍ਰਤੀਕਿਰਿਆ ਹੈ ਔਰ ਕੀ ਮੰਗ ਕਰਦੇ ਆ ਵੀ ਬਜਟ ਦੇ ਵਿੱਚ ਕੀ ਹੋਣਾ ਚਾਹੀਦਾ ਤੇ ਕਿਸ ਤਰ੍ਹਾਂ ਦਾ ਬਜਟ ਹੋਣਾ ਚਾਹੀਦਾ ਪੰਜਾਬ ਦਾ, ਜਿਹੜਾ ਕਿ 23 ਤਰੀਕ ਨੂੰ ਉਹ ਰਿਪੋਰਟ ਪੇਸ਼ ਹੋਣੀ ਹੈ, 21 ਤਰੀਕ ਨੂੰ ਬਜਟ ਸੈਸ਼ਨ ਸ਼ੁਰੂ ਹੋਣਾ ਹੈ ਤੇ ਲੋਕ ਇਸ ਵਿੱਚ ਕੀ ਡਿਮਾਂਡ ਕਰਦੇ ਆ ਸਰਕਾਰ ਤੋਂ ਔਰ ਜਿਹੜੇ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ ਕੀ ਉਹ ਸਾਰੇ ਪੂਰੇ ਹੋ ਗਏ ਤੇ ਉਹਨਾਂ ਜਿਹੜੇ ਵਾਅਦੇ ਰਹਿ ਗਏ ਆ ਉਹਨਾਂ ਤੇ ਵੀ ਅਸੀਂ ਗੱਲ ਕਰਾਂਗੇ ਵੀ ਲੋਕ ਚਾਹੁੰਦੇ ਆ ਵੀ ਉਹ ਵਾਅਦੇ ਵੀ ਪੂਰੇ ਕੀਤੇ ਜਾਣ ਤੇ ਹੋਰ ਜਿਹੜੀਆਂ ਬਜਟ ਦੇ ਵਿੱਚ ਕੀ ਕੀ ਸਹੂਲਤਾਂ ਲੋਕ ਚਾਹੁੰਦੇ ਆ ਵੀ ਕੀ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਗੱਲ ਕਰਾਂਗੇ ਅਸੀਂ ਪੰਜਾਬ ਦੇ ਇਹਨਾਂ ਲੋਕਾਂ ਨਾਲ, ਇਹਨਾਂ ਭਰਾਵਾਂ ਨਾਲ ਜਿਹੜੇ ਇੱਥੇ ਮੌਜੂਦ ਨੇ, ਕੀ ਕਹਿੰਦੇ ਨੇ। ਹਾਂਜੀ।
ਨਮਸਕਾਰ ਜੀ, ਮੈਂ ਪੰਜਾਬ ਰਾਜ ਬਿਜਲੀ ਬੋਰਡ ਤੋਂ ਰਿਟਾਇਰਡ ਸਰਕਲ ਸੁਪਰਡੈਂਟ। ਮੈਂ ਤਾਂ ਹਰਪਾਲ ਸਿੰਘ ਚੀਮਾ ਜੀ ਨੂੰ ਇੱਕੋ ਹੀ ਬੇਨਤੀ ਕਰਾਂਗਾ ਕਿ ਸਾਡੇ ਜਿਹੜੇ ਮੁਲਾਜ਼ਮ ਵਰਗ ਹੈ, ਉਹਨਾਂ ਨੂੰ ਸੈਂਟਰ ਦੇ ਬਰਾਬਰ ਕਰ ਦੇਣ, ਕਿਉਂਕਿ ਰੋਜ਼ ਜਿਹੜੇ ਐਜੀਟੇਸ਼ਨ ਹੋ ਰਹੇ ਹੈ, ਉਹ ਇਸੇ ਸੰਬੰਧ 'ਚ ਹੋ ਰਹੇ ਹੈ ਕਿ ਸਾਡਾ ਡੀਏ ਦਾ ਫਰਕ ਜਿਹੜਾ ਹੈਗਾ 11% ਸੈਂਟਰ ਨਾਲ ਫਰਕ ਚੱਲ ਰਿਹਾ। ਜੇ ਇਹਨੂੰ ਬਰਾਬਰ ਕਰ ਦੇਣਗੇ ਤਾਂ ਹੋ ਸਕਦਾ ਸਾਰੇ ਮੁਲਾਜ਼ਮ ਵਰਗ ਖੁਸ਼ ਹੋਊਗਾ। Thank you.
ਇਹ ਕਹਿਣਾ ਹੈਗਾ ਵੀ ਬਜਟ ਸੈਸ਼ਨ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਵੀ ਸੈਂਟਰ ਦੇ ਸਰਕਾਰ ਦੇ ਤਰਜ਼ ਤੇ ਹੀ ਜਿਹੜਾ ਡੀਏ ਲਾਗੂ ਕੀਤਾ ਜਾਵੇ। ਤੇ ਹੋਰ ਅਸੀਂ ਦੋਸਤਾਂ ਨਾਲ ਗੱਲ ਕਰਾਂਗੇ ਕੀ ਚਾਹੁੰਦੇ ਨੇ ਉਹ ਇਸ ਸੰਬੰਧ ਵਿੱਚ। ਹਾਂਜੀ।
ਮੈਂ ਸੰਜੀਵ ਢੀਂਗੜਾ, ਐਲਆਈਸੀ ਐਡਵਾਈਜ਼ਰ ਕੋਟਕਪੂਰਾ। ਮੈਂ ਪੰਜਾਬ ਸਰਕਾਰ ਤੋਂ ਸਿਰਫ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਪੱਛਮ ਬੰਗਾਲ ਦੇ ਵਿੱਚ ਜੋਤੀ ਬਾਸੂ ਜੀ ਦਾ ਅਨਪੋਲਡ ਹਮੇਸ਼ਾ ਉਹ ਪ੍ਰਧਾਨ ਮੰਤਰੀ ਬਣਦੇ ਰਹੇ ਹੈ, ਮੁੱਖ ਮੰਤਰੀ ਬਣਦੇ ਰਹੇ ਹੈ, ਤੇ ਇਸੇ ਹੀ ਪੰਜਾਬ ਸਰਕਾਰ ਉਪਰਾਲਾ ਕਰੇ ਤਾਂ ਕਿ ਲੋਕ ਉਹਨਾਂ ਨੂੰ ਅਨਪੋਲਡ ਹੀ ਜਿਤਾਉਣ। ਉਹ ਜਿਹੜੇ ਕੀਤੇ ਹੋਏ ਵਾਅਦੇ ਆ, ਉਹਦੇ ਵਿੱਚ ਬਹੁਤ ਵਾਅਦੇ ਜਿਹੜੇ ਕੁਝ ਹਿੰਮਤ ਨਾਲ ਪੂਰੇ ਕਰ ਰਹੇ ਆ, ਉਹ ਜਿਹੜੇ ਬਾਕੀ ਰਹਿੰਦੇ ਹੈਗੇ ਉਹਨਾਂ ਨੂੰ ਵੀ ਪੂਰਾ ਕਰਨ ਦੀ ਉਪਰਾਲਾ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਜਿਹੜੀ ਉਮੀਦਾਂ ਹੈਗੇ ਉਹਨਾਂ ਦੇ ਖਰਾ ਉਤਰਿਆ ਜਾਵੇ। ਔਰ ਆਉਣ ਵਾਲੇ ਬਜਟ ਦੇ ਵਿੱਚ ਮੈਂ ਨਹੀਂ ਕਹਿੰਦਾ ਕਿਸੇ ਨੂੰ ਫ੍ਰੀ ਦੀਆਂ ਰਿਉੜੀਆਂ ਵੰਡੀਆਂ ਜਾਣ। ਤੁਸੀਂ ਜੇ ਸਮਾਜ ਦਾ ਭਲਾ ਕਰਨਾ ਚਾਹੁੰਦੇ ਹੋ, ਲੋਕਾਂ ਦਾ ਭਲਾ ਕਰਨਾ ਚਾਹੁੰਦੇ ਹੋ, ਤਾਂ ਉਹਨਾਂ ਨੂੰ ਕੁਝ ਰਿਆਇਤੀ ਤੌਰ ਤੇ ਸੇਵਾਵਾਂ ਦਿਓ ਤਾਂ ਕਿ ਉਹਨਾਂ ਨੂੰ ਵੀ ਕੁਝ ਪੇ ਕਰਨ ਲੱਗੇ ਤਕਲੀਫ ਨਾ ਹੋਵੇ ਔਰ ਸਰਕਾਰ ਦੇ ਖਜ਼ਾਨੇ ਨੂੰ ਵੀ ਇਹ ਕੋਈ ਚੂਨਾ ਨਾ ਲੱਗੇ। ਮੇਰੀ ਇਹੀ ਮੰਗ ਹੈ ਬਸ ਕਿ ਸਰਕਾਰ ਦਾ ਉਪਰਾਲਾ ਵਧੀਆ ਔਰ ਇਸ ਉਪਰਾਲੇ ਨੂੰ ਚੰਗੀ ਤਰ੍ਹਾਂ ਅੱਗੇ ਪ੍ਰੋਸੀਡ। ਧੰਨਵਾਦ।
ਗੱਲ ਕਰਾਂਗੇ ਹੋਰ ਦੋਸਤਾਂ ਨਾਲ, ਉਹ ਕੀ ਚਾਹੁੰਦੇ ਨੇ।
ਹਾਂਜੀ।
ਸਰ, ਇਹ ਜਿਹੜਾ ਬਜਟ ਮਤਲਬ ਪੇਸ਼ ਹੋਣਾ ਹੈ, ਇਹ ਬਹੁਤ ਸੂਝ, ਮਤਲਬ ਜਿਵੇਂ ਕਹਿੰਦੇ ਸੂਝ ਨਾਲ ਮਤਲਬ ਪੇਸ਼ ਕੀਤਾ ਜਾਂਦਾ ਬਜਟ। ਇਹਦੇ ਵਿੱਚ ਮਤਲਬ ਵਿਚਾਰ ਵਟਾਂਦਰੇ ਤਕਰੀਬਨ ਸਾਡੀ ਸਰਕਾਰ ਨੇ ਮਤਲਬ ਕੀਤੇ ਹੈਗੇ ਆ। ਚੀਮਾ ਸਾਹਿਬ ਨੇ ਬਹੁਤ ਮਤਲਬ ਜਿਵੇਂ ਕਹਿੰਦੇ ਡੀਪਲੀ ਵਿਚਾਰ ਕੀਤੇ ਆ। ਲੋਕਾਂ ਦੀ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ, ਲੋਕਾਂ ਦੀਆਂ ਸਹੂਲਤਾਂ ਨੂੰ ਮੁੱਖ ਰੱਖਦੇ ਹੋਏ, ਲੋਕਾਂ ਦੀਆਂ ਚਾਹਤਾਂ ਨੂੰ ਮੁੱਖ ਰੱਖਦੇ ਹੋਏ ਉਹੋ ਜਿਹਾ ਬਜਟ ਮਤਲਬ ਆਊਗਾ ਜਿਹੜਾ ਕਿ ਮੇਰੇ ਹਿਸਾਬ ਨਾਲ ਕਦੇ ਮਤਲਬ ਬਜਟ ਏਦਾਂ ਦਾ ਮਤਲਬ ਕਦੇ ਪੇਸ਼ ਨਹੀਂ ਹੋਇਆ। ਵਾਅਦੇ ਜਿਹੜੇ ਹੈ ਉਹ ਹੌਲੀ ਹੌਲੀ ਮਤਲਬ ਸਾਰੇ ਪੂਰੇ ਹੋ ਰਹੇ ਆ। ਸਭ ਤੋਂ ਜਿਹੜਾ ਵੱਡਾ ਵਾਅਦਾ ਸੀਗਾ ਨਸ਼ਾ ਮੁਕਤ ਦਾ, ਨਸ਼ਾ ਮੁਕਤ ਦਾ ਮਤਲਬ ਜਿਵੇਂ ਕਹਿੰਦੇ ਆ, ਉਹ ਸਾਰਾ ਕੰਮ ਮਤਲਬ ਬਹੁਤ ਤੇਜ਼ੀ ਨਾਲ ਮਤਲਬ ਚੱਲ ਰਿਹਾ ਹੈਗਾ। 100% ਜਿਹੜਾ ਨਸ਼ਾ ਮੁਕਤ ਜਿਹੜਾ ਮਤਲਬ ਜਿਹੜਾ ਪੀਲਾ ਮਤਲਬ ਆਪਣੇ ਚੱਲ ਰਿਹਾ ਹੈਗਾ ਧੰਦਾ, ਉਹ 100% ਮੁਕਤ ਨਸ਼ਾ ਕਰਕੇ ਜਿਹੜੇ ਵਾਅਦੇ ਆਪਾਂ ਮਤਲਬ ਕੋਈ ਲੜਕੇ 1000 ਰੁਪਇਆ ਕੀਤਾ ਸੀ, ਉਹ ਵੀ ਮਤਲਬ ਜਿਵੇਂ ਕਹਿੰਦੇ ਲੋਕ ਦੇਣਾ ਹੈਗਾ। ਜਿੱਦਾਂ ਦੇ ਵੀ ਕੋਈ ਵਾਅਦੇ ਹੈ ਉਹ ਪੂਰਨ ਸੰਪੂਰਨ ਹੋਣਗੇ। ਲੋਕਾਂ ਦੀ ਮਤਲਬ ਜਿਵੇਂ ਕਹਿੰਦੇ ਚਾਹਤ ਨੂੰ ਵੇਖ ਕੇ ਮਤਲਬ ਜਿਹੜਾ ਇੱਕ ਬਜਟ ਪੇਸ਼ ਕੀਤਾ ਜਾਊਗਾ। ਜਿਹੜਾ ਇੱਕ ਬਜਟ ਹੋਊਗਾ ਸਰਾਹਨਾ ਹੋਊਗਾ ਤੇ ਕਾਬਲੇ ਤਾਰੀਫ ਹੋਊਗਾ। ਲੋਕ ਇਸ ਬਜਟ ਨੂੰ ਕਿਉਂ ਇਹ ਸਾਰੀ ਬੋਡੀ ਨੂੰ ਵੇਖ ਕੇ ਕੀਤਾ ਜਾਣਾ, ਸਾਰੀ ਜਾਤ ਬਰਾਦਰੀ ਨੂੰ ਵੇਖ ਕੇ ਕੀਤਾ ਜਾਣਾ। ਜਿੱਥੇ ਜਿੱਥੇ ਜ਼ਰੂਰਤ ਹੈਗੀ ਹੈ ਹਰ ਮਤਲਬ ਕੈਟਾਗਰੀ ਦੀ ਜ਼ਰੂਰਤ ਨੂੰ ਮਤਲਬ ਪੂਰਾ ਕਰਕੇ ਜਿਹੜਾ ਬਜਟ ਮਤਲਬ ਪੇਸ਼ ਕੀਤਾ ਜਾਣਾ। ਇਸ ਕਰਕੇ ਮੈਂ ਵੀ ਮਤਲਬ ਆਸ ਕਰਦਾ ਹੈਗਾ, ਮੈਨੂੰ ਥੋੜਾ ਜਿਹਾ ਪਤਾ ਲੱਗਿਆ ਜਿਹੜਾ ਬਜਟ ਐਤਕੀਂ ਆਉਣਾ ਹੈਗਾ ਬਹੁਤ ਵਧੀਆ ਬਣਵਾਉਣਾ ਹੈਗਾ।
ਤੇ ਅਸੀਂ ਹੋਰ ਦੋਸਤਾਂ ਨਾਲ ਵੀ ਗੱਲ ਕਰਾਂਗੇ। ਜਿਸ ਤਰ੍ਹਾਂ ਕਿ ਕਈ ਗੱਲਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ, ਬਿਜਲੀ ਦੇ ਬਿੱਲਾਂ ਨੂੰ ਲੈ ਕੇ ਵੀ ਕਈ ਗੱਲਾਂ ਜਿਹੜੀਆਂ ਚੱਲ ਰਹੀਆਂ, ਬਿਜਲੀ ਦੇ ਬਿੱਲ ਮਾਫ ਨਹੀਂ ਕਰਨੇ ਚਾਹੀਦੇ, ਜਿਸ ਤਰ੍ਹਾਂ ਚੰਨੀ ਨੇ ਕੀਤਾ ਸੀਗਾ, ਚਰਨਜੀਤ ਸਿੰਘ ਚੰਨੀ ਨੇ ਕੀਤਾ ਗਿਆ। ਲੋਕ ਕਹਿੰਦੇ ਵੀ ਉਸੇ ਤਰ੍ਹਾਂ ਹੋ ਜਾਏ ਵੀ 2 ਰੁਪਏ ਬਿਜਲੀ ਦਾ ਰੇਟ ਰੱਖਿਆ ਜਾਵੇ ਫ੍ਰੀ ਦੀ ਜਗ੍ਹਾ। ਫ੍ਰੀ ਦੇ ਨਾਲ ਲੋਕਾਂ ਤੇ ਜਿਹੜਾ ਹੈਗਾ ਇਹ ਜਿਹੜਾ ਸਰਕਾਰ ਤੇ ਔਰ ਇਹ ਪਬਲਿਕ ਤੇ ਹੀ ਬੋਝ ਪੈਂਦਾ ਹੈ ਕਿ ਕਿਉਂਕਿ ਬਜਟ ਨਾ ਹੋਣ ਕਰਕੇ ਜਿਹੜੀ ਡਿਵੈਲਪਮੈਂਟ ਰੁਕ ਜਾਂਦੀ ਹੈ, ਮਹਿਕਮੇ ਖਤਮ ਹੋ ਜਾਂਦੇ ਆ। ਫ੍ਰੀ ਦੀ ਜਗ੍ਹਾ ਜਿਹੜੀ 2 ਰੁਪਏ ਬਿਜਲੀ ਕੀਤੀ ਜਾਵੇ, ਜਿਹਦੇ ਨਾਲ ਹਰੇਕ ਬੰਦੇ ਨੂੰ ਦੇਣਾ ਸੌਖਾ ਹੋਵੇ ਤੇ ਸਰਕਾਰ ਨੂੰ ਵੀ ਉਸ ਦੇ ਵਿੱਚ ਨੁਕਸਾਨ ਨਾ ਹੋਵੇ। ਤੇ ਹੋਰ ਦੋਸਤਾਂ ਨਾਲ ਗੱਲ ਕਰਾਂਗੇ, ਕੀ ਕਹਿੰਦੇ ਨੇ ਉਹ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਸਰਕਾਰ ਨੂੰ ਮੈਸੇਜ ਲਾਉਣਾ ਚਾਹੁੰਦਾ ਕਿ ਸਰਕਾਰਾਂ ਬੜੀਆਂ ਆਈਆਂ, ਬੜੀਆਂ ਪਾਰਟੀਆਂ, ਕਦੇ ਕੋਈ ਆਈ, ਕਦੇ ਕੋਈ ਆ ਗਈ। ਜਿਹੜੇ ਵੀ ਬਜਟ ਬਣੇ ਆ ਉਹ ਅਮੀਰਾਂ ਦੇ ਹੱਕ 'ਚ ਹੀ ਬਣੇ ਆ ਹੁਣ ਤੱਕ। ਮੀਡੀਅਮ ਵਰਗ ਦਾ ਧਿਆਨ ਰੱਖਣਾ ਚਾਹੀਦਾ ਹੈ। ਮਹਿੰਗਾਈ ਵੱਧ ਗਈ ਹੈ, ਜਿਹੜਾ ਮੀਡੀਅਮ ਵਰਗ ਉਹ ਪੀਸਦਾ ਜਾਂਦਾ ਹੈ, ਉਹਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਕਿਸੇ ਸਰਕਾਰ ਨੇ ਮੀਡੀਅਮ ਵਰਗ ਵੱਲ ਧਿਆਨ ਨਹੀਂ ਦਿੱਤਾ, ਦੁਕਾਨਦਾਰਾਂ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ।
ਦੋਸਤਾਂ ਨਾਲ ਮੀਡੀਅਮ ਵਰਗ, ਦੋਸਤਾਂ ਨੇ ਕਿਹਾ ਹੈਗਾ ਮੀਡੀਅਮ ਵਰਗ ਦੇ ਵੱਲ ਵੀ ਧਿਆਨ ਦਿੱਤਾ ਜਾਵੇ, ਨਾ ਕਿ ਅਮੀਰਾਂ ਨੂੰ ਹੀ ਨਾ ਦੇਖਿਆ ਜਾਵੇ। ਦੋਸਤਾਂ ਦੀ ਇਹ ਵੀ ਡਿਮਾਂਡ ਹੈ ਵੀ ਮੀਡੀਅਮ ਵਰਗ ਨੂੰ ਵੀ ਧਿਆਨ ਦੇ ਦਿੱਤਾ। ਬਾਕੀ ਦੋਸਤਾਂ ਨਾਲ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ।
ਦੇਖੋ, ਜਿਹੜੀ ਇਹ ਫ੍ਰੀਬੀਜ਼ ਹੈ ਨਾ, ਇਹ ਬਹੁਤ ਮਾੜੀਆਂ ਹੈ, ਇਹ ਕੈਂਸਰ ਹੈ ਇੱਕ ਕਿਸਮ ਦਾ ਸਮਾਜ ਦੇ ਨਾਲ। ਤੁਸੀਂ ਫ੍ਰੀ ਬੀਜ ਨੂੰ ਰੈਸ਼ਨਲਾਈਜ਼ ਕਰੋ। ਜਿਹੜਾ ਬਿਜਲੀ ਦਾ ਬਿੱਲ ਹੈਗਾ, ਇੱਕ ਪੁਆਇੰਟ ਤੇ ਰੱਖ ਦਿਓ ਵੀ ਇੰਨੇ ਪੈਸੇ ਘਟਾ ਕੇ ਅਸੀਂ ਕਰ ਦਿਆਂਗੇ। ਜਿਸ ਤਰ੍ਹਾਂ ਤੁਸੀਂ ਕਿਹਾ ਵੀ ਚੰਨੀ ਨੇ ਕੀਤਾ ਸੀਗਾ, ਉਸ ਤਰ੍ਹਾਂ ਇਹ ਕਰ ਸਕਦੇ ਨੇ। ਦੂਸਰਾ, ਫ੍ਰੀ ਬੀਜ ਜਿਹੜੇ ਦੇਣ ਜਾ ਰਹੇ ਆ, ਇਹ 1100 ਰੁਪਿਆ ਲੇਡੀਜ਼ ਨੂੰ ਜਾਂ 1000 ਰੁਪਿਆ ਲੇਡੀਜ਼ ਨੂੰ ਦੇ ਰਹੇ ਹੈਗੇ ਆ। ਹੁਣ ਜਿਵੇਂ ਦਿੱਲੀ ਦੇ ਵਿੱਚ ਵੀ ਕੀਤਾ ਹੈ ਬੀਜੇਪੀ ਨੇ, ਉਹਨਾਂ ਨੇ ਇਕਨੋਮਿਕਲ ਕੰਡੀਸ਼ਨ ਤੇ ਜਿਹੜੇ ਦੇਖ ਲਏ ਹੈਗੇ ਆ ਤੇ ਉਹਨਾਂ ਨੂੰ ਦਿੱਤਾ ਜਾਵੇ। ਜਿਹੜੇ ਹੁਣ ਇੰਨੇ ਹੈਗੇ ਅਮੀਰ ਹੈਗੇ ਆ ਜਾਂ ਮਤਲਬ ਅੱਛੇ ਹੈਗੇ ਆ, ਵੈਲ ਟੂ do, ਇਹਨਾਂ ਦਾ ਬਿਜਲੀ ਦਾ ਬਿੱਲ ਵੀ ਰੈਸ਼ਨਲਾਈਜ਼ ਕਰੋ ਤੇ ਜਿਹੜਾ ਹੈਗਾ ਇਹ ਦੂਸਰੀ ਸਹੂਲਤ ਹੈਗੀਆਂ, ਇਹ ਵੀ ਬੰਦ ਕਰਨੀਆਂ ਚਾਹੀਦੀਆਂ। ਇਸ ਤਰ੍ਹਾਂ ਬੱਸਾਂ ਵਾਲੀਆਂ ਜਿਹੜੀਆਂ ਹੈਗੀਆਂ, ਜਿਹੜੇ ਦੇ ਸਕਦੇ ਆ ਉਹ ਕਿਰਾਇਆ ਦੇ ਦੇ ਦੇਣ, ਉਹਦੇ ਚ ਕੀ ਪ੍ਰੋਬਲਮ ਹੈਗੀ ਹੈ? ਤੇ ਇਹ ਵੀ ਪਲੀਜ਼ ਬੰਦ ਕੀਤਾ ਜਾਵੇ। ਠੀਕ।
ਦੇਖੋ, ਮੇਰੇ ਇੱਕ ਦੋਸਤ ਨੇ ਇਹ ਗੱਲ ਕਹੀ ਹੈ ਵੀ ਜਿਹੜਾ 1000 ਰੁਪਏ ਲੇਡੀਜ਼ ਨੂੰ ਦਿੱਤਾ ਜਾਣਾ, ਉਹ ਵੀ ਇਕਨੋਮਿਕਲੀ ਦੇਖ ਕੇ ਦਿੱਤਾ ਜਾਵੇ, ਨਾ ਕਿ ਅਮੀਰਾਂ ਨੂੰ ਤਾਂ ਲੋੜ ਨਹੀਂ ਹੈਗੀ। ਜਿਹੜੇ ਅਮੀਰ ਲੋਕ ਹੈਗੇ ਆ, ਉਹਨਾਂ ਨੂੰ 1000 ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਪਰ ਗਰੀਬਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ 1000 ਰੁਪਏ ਜਿਹੜੀ ਦਿੱਤੀ ਜਾਏਗੀ। ਤੇ ਹੋਰ ਦੋਸਤਾਂ ਨਾਲ ਗੱਲ ਕਰਾਂਗੇ, ਕੀ ਕਹਿੰਦੇ ਨੇ।
ਪੰਜਾਬ ਇੱਕ ਐਗਰੀਕਲਚਰ ਸਟੇਟ ਹੈ, ਇਸ ਲਈ ਖੇਤੀਬਾੜੀ ਨੂੰ ਤਰਜੀਹ ਦੇਣੀ ਚਾਹੀਦੀ ਹੈ, ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਚਾਹੀਦੀਆਂ, ਕਿਉਂਕਿ ਅਗਰ ਕਿਸਾਨ ਖੁਸ਼ ਆ ਤਾਂ ਬਾਕੀ ਜਿੰਨੇ ਵੀ ਆਪਣੇ ਲੋਕ ਨੇ ਉਹ ਵੀ ਖੇਤੀਬਾੜੀ ਨਾਲ ਹੀ ਦੇ ਡਿਪੈਂਡਡ ਹੈਗੇ ਆ। ਜੇ ਕਿਸਾਨ ਕੋਲ ਚੰਗੀ ਆਮਦਨ ਆ, ਨੈਚੁਰਲੀ ਆ, ਬਾਜ਼ਾਰ ਦੇ ਵਿੱਚ ਵੀ ਉਸ ਦਾ ਪਸਾਰ ਹੋਏਗਾ। ਸੋ ਖੇਤੀਬਾੜੀ ਨੂੰ ਤਰਜੀਹ ਦੇਣੀ ਚਾਹੀਦੀ ਹੈ, ਹਰ ਪੱਖੋਂ ਉਹਨੂੰ ਧਿਆਨ ਵਿੱਚ ਰੱਖਣਾ ਚਾਹੀਦਾ। Thank you.
ਦੋਸਤਾਂ ਦਾ ਕਹਿਣਾ ਵੀ ਖੇਤੀਬਾੜੀ ਨੂੰ ਵੀ ਤਰਜੀਹ ਦੇ ਕੇ, ਕਿਉਂਕਿ ਖੇਤੀ ਪ੍ਰਧਾਨ ਸੂਬਾ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਖੇਤੀ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਤੇ ਖੇਤੀ ਤੇ ਵਿਭਿੰਨਤਾ ਵੀ ਲਿਆਉਣੀ ਚਾਹੀਦੀ ਹੈ। ਤੇ ਹੋਰ ਦੋਸਤਾਂ ਨਾਲ ਗੱਲ ਕਰਾਂਗੇ, ਕੀ ਕਹਿੰਦੇ ਨੇ।
ਨਮਸਕਾਰ ਜੀ। ਜਿਸ ਤਰ੍ਹਾਂ ਖੇਤੀ ਦੀ ਗੱਲ ਚੱਲਦੀ ਆ, ਇਕੱਲਾ ਪੰਜਾਬ ਸੂਬਾ ਹੀ ਨਹੀਂ, ਹਿੰਦੁਸਤਾਨ ਭਾਰਤ ਇੱਕ ਖੇਤੀ ਪ੍ਰਧਾਨ ਸੂਬਾ। ਜੇ ਖੇਤੀ ਪ੍ਰਫੁੱਲਤ ਹੋਊਗੀ, ਕਿਸਾਨ ਖੁਸ਼ ਹੋਊਗਾ ਤਾਂ ਭਾਰਤ ਖੁਸ਼ ਹੋਊਗਾ, ਤਾਂ ਹੀ ਪੰਜਾਬ ਖੁਸ਼ ਹੋਊਗਾ। ਇਸ ਕਰਕੇ ਕਿਸਾਨਾਂ ਦੀਆਂ ਮੰਗਾਂ ਵੱਲ ਤੁਰੰਤ ਧਿਆਨ ਦੇਣ ਦੀ ਲੋੜ ਆ ਔਰ ਕਿਸਾਨੀ ਨੂੰ ਪ੍ਰਫੁੱਲਤ ਕਰਨ ਦੀ ਲੋੜ ਆ। ਪੰਜਾਬ ਦੇ ਵਿੱਚੋਂ ਝੋਨੇ ਤੇ ਕਣਕ ਦੇ ਚੱਕਰ ਚੋਂ ਕਿਸਾਨਾਂ ਨੂੰ ਕੱਢਣ ਦੀ ਲੋੜ ਆ। ਇਸ ਵੱਲ ਤਰਜੀਹੀ ਆਧਾਰ ਤੇ ਬਜਟ ਦੇ ਵਿੱਚ ਤਜਵੀਜ਼ਾਂ ਰੱਖਣੀਆਂ ਚਾਹੀਦੀਆਂ। ਔਰ ਸੈਕੰਡਲੀ ਜਿਹੜਾ ਬਿਜਲੀ ਦੀ ਗੱਲ ਚੱਲਦੀ ਆ, ਬਿਜਲੀ ਇੱਕ ਇਕਨੋਮਿਕਲੀ ਲਿਮਟ ਰੱਖ ਦਿਓ ਵੀ ਉਹਦੀ 50,000 ਆਮਦਨ ਆ ਜਾਂ 40,000 ਆਮਦਨ ਆ ਜਾਂ 70,000 ਆਮਦਨ ਆ, ਉਹ ਉਹਨਾਂ ਨੂੰ ਹੀ ਫ੍ਰੀ ਹੋਵੇ, ਬਾਕੀਆਂ ਨੂੰ ਜਾਂ ਰੇਟ ਘਟਾ ਕੇ ਹਰੇਕ ਬੰਦੇ ਤੇ ਇਹ ਬਿੱਲ ਲਾਇਆ ਜਾਵੇ। ਔਰ ਇਸੇ ਤਰ੍ਹਾਂ ਹੀ ਟਰਾਂਸਪੋਰਟ ਦਾ ਹਾਲ ਆ। ਟਰਾਂਸਪੋਰਟ ਦਾ ਹਾਲ ਆਪਣੇ ਪੰਜਾਬ ਰੋਡਵੇਜ ਕਹਿ ਲਓ, ਪੈਪਸ ਰੋਡਵੇਜ ਕਹਿ ਲਓ, ਬਹੁਤ ਹੀ ਮੰਦਾ ਹਾਲਤ ਵਿੱਚ ਗੁਜ਼ਰ ਰਹੀ ਆ। ਇਸ ਕਰਕੇ ਹਰੇਕ ਲੇਡੀਜ਼ ਨੂੰ ਫ੍ਰੀ ਨਹੀਂ ਚਾਹੀਦਾ, ਉਹਦੇ ਵਿੱਚ ਵੀ ਆਮਦਨ ਦੀ ਲਿਮਟ ਚਾਹੀਦੀ ਆ। ਉਹ ਉਹਨਾਂ ਦੇ ਕਾਰਡ ਸਪੈਸ਼ਲ ਬਣਨ, ਉਹਨਾਂ ਨੂੰ ਹੀ ਫ੍ਰੀ ਹੋਵੇ, ਬਾਕੀ ਆ ਹੋਰ ਕਿਸੇ ਨੂੰ ਫ੍ਰੀ ਨਾ ਹੋਵੇ। ਔਰ ਰਹਿੰਦੀ ਗੱਲ ਮੁਲਾਜ਼ਮਾਂ ਤੇ ਪੈਨਸ਼ਨਾਂ ਦੀ ਆ, 3 ਸਾਲ ਦੇ ਵਿੱਚ ਇਸ ਸਰਕਾਰ ਨੇ ਮੁਲਾਜ਼ਮਾਂ ਵੱਲ ਤੇ ਪੈਨਸ਼ਨਾਂ ਵੱਲ ਕੋਈ ਉੱਕਾ ਹੀ ਧਿਆਨ ਨਹੀਂ ਦਿੱਤਾ।
99% ਮੁਲਾਜ਼ਮਾਂ ਨੇ ਤੇ ਪੈਨਸ਼ਨਰਾਂ ਨੇ ਇਹ ਸਰਕਾਰ ਨੂੰ ਬਣਾਉਣ ਦੇ ਵਿੱਚ ਹਿੱਸਾ, ਪਰੰਤੂ ਆਉਣ ਸਾਰ ਹੀ ਸਰਕਾਰ ਨੇ ਮੁਲਾਜ਼ਮਾਂ ਨਾਲ ਲੜਾਈ ਵਿੱਢ ਲਈ। ਇਹ ਬਹੁਤ ਮੰਦਭਾਗੀ ਆ। ਮੁਲਾਜ਼ਮ ਜਿੱਧਰ ਹੋ ਜਾਣ, ਸਰਕਾਰ ਬਣਾ ਵੀ ਦਿੰਦੇ ਆ ਤੇ ਸਰਕਾਰ ਢਾਉਣ ਦੇ ਵਿੱਚ ਵੀ ਦੂਜਾ ਬਹੁਤ ਵੱਡਾ ਹਿੱਸਾ ਹੁੰਦਾ। ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਔਰ ਉਹਨਾਂ ਦੀਆਂ ਮੰਗਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਜਿਹੜੀ 10 ਦਿਨਾਂ ਤੋਂ ਨਸ਼ੇ ਦੇ ਵਿਰੁੱਧ ਮੁਹਿੰਮ ਚੱਲ ਰਹੀ ਆ, ਉਹ ਬਹੁਤ ਸ਼ਲਾਘਾਯੋਗ ਆ, ਪਰੰਤੂ ਬਹੁਤ ਲੇਟ ਆ। ਇਹ ਪਹਿਲੇ ਸਾਲ ਹੀ ਇਹ ਮੁਹਿੰਮ ਵਿੱਢਣੀ ਚਾਹੀਦੀ ਸੀ। ਨਸ਼ਿਆਂ ਵਿਰੁੱਧ ਤਾਂ ਮੁਹਿੰਮ ਵਿੱਢਤੀ, ਪਰੰਤੂ ਨਸ਼ਿਆਂ ਦੇ ਵਪਾਰੀ ਹੀ ਨਸ਼ਿਆਂ ਦੇ ਵਿਰੁੱਧ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੰਦੇ ਆ, ਜੋ ਕਿ ਸੋਚਣ ਦੀ ਲੋੜ ਆ ਵੀ ਨਸ਼ਿਆਂ ਦਾ ਵਪਾਰੀ ਜੇ ਨਸ਼ਿਆਂ ਦੇ ਵਿਰੁੱਧ ਬੋਲੂਗਾ ਤਾਂ ਵੇਖੋ ਸਰਕਾਰ ਦੀ ਕੀ ਪੋਜੀਸ਼ਨ ਹੋਊਗੀ। ਇਸ ਕਰਕੇ ਨਸ਼ਿਆਂ ਦੇ ਵਿਰੁੱਧ ਵੀ ਦੂਜਾ ਜਿਹੜੀ ਮੁਹਿੰਮ ਚਲਾਈ ਗਈ ਹੈ, ਬਹੁਤ ਸ਼ਲਾਘਾਯੋਗ ਆ, ਪਰੰਤੂ ਇਸ ਦੇ ਨਾਲ ਹੀ ਜੋ ਮਾਫੀਆ ਗਰੁੱਪ, ਲੈਂਡ ਮਾਫੀਆ ਗਰੁੱਪ ਆ ਜਾਂ ਰੇਤ ਮਾਫੀਆ ਗਰੁੱਪ ਆ ਜਾਂ ਕ੍ਰੈਸ਼ਰ ਮਾਫੀਆ ਗਰੁੱਪ ਆ, ਉਹਨਾਂ ਤੇ ਵੀ ਨੱਥ ਪੈਣੀ ਚਾਹੀਦੀ ਆ। ਲੋਕਾਂ ਨੂੰ ਜਿਸ ਤਰ੍ਹਾਂ ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਕਿਹਾ ਸੀਗਾ ਲੋਕਾਂ ਨੂੰ ਸਸਤੇ ਮੁੱਲ ਤੇ ਰੇਤਾ ਤੇ ਬਜਰੀ ਮੁਹੱਈਆ ਕਰਾਵਾਂਗੇ, ਪਰੰਤੂ ਉਸ ਤੋਂ ਸਰਕਾਰ ਆਉਣ ਤੋਂ ਬਾਅਦ 4 ਗੁਣਾ ਰੇਟ ਵੱਧ ਗਿਆ, ਜੋ ਕਿ ਬਹੁਤ ਮੰਦਭਾਗੀ ਗੱਲ ਆ। ਇਸ ਕਰਕੇ ਹਜੇ ਵੀ ਇੱਕ ਸਾਲ ਸਰਕਾਰ ਕੋਲੇ ਮੌਕਾ ਹੈਗਾ, ਜੇ ਲੋਕਾਂ ਦੀਆਂ ਵਿਸ਼ੇਸ਼ ਮੰਗਾਂ ਵੱਲ ਧਿਆਨ ਦੇਵੇ। ਔਰ ਸਭ ਤੋਂ ਵੱਧ ਜਿਹੜੀ ਗੱਲ ਜਾਂ ਨਿਖੇਧੀ ਕੋਈ ਕਰ ਨਹੀਂ ਸਕਦਾ, ਪਰੰਤੂ ਅੱਗੇ ਆਉਣ ਤੋਂ, ਕੈਮਰੇ ਤੇ ਅੱਗੇ ਆਉਣ ਤੋਂ ਡਰਦਾ, ਸ਼ਰਾਬ ਨੀਤੀ ਦੂਜਾ ਉਹਦੇ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਸ਼ਰਾਬ ਦੀ ਕਾਰਪੋਰੇਸ਼ਨ ਬਣਾਉਣੀ ਚਾਹੀਦੀ ਆ ਔਰ ਭਾਵੇਂ ਕੋਈ ਖਰੀਦਦਾਰ ਪਊਆ ਵੀ ਖਰੀਦਦਾ, ਉਹਦਾ ਬਿੱਲ ਹੋਵੇ, ਬਿੱਲ ਕੱਟਿਆ ਹੋਵੇ। ਪਰੰਤੂ ਬਹੁਤ ਮੰਦਭਾਗੀ ਗੱਲ ਆ ਕਿ ਸ਼ਰਾਬ ਤੇ ਬੋਤਲ ਤੇ ਪ੍ਰਿੰਟ ਰੇਟ ਕੁਛ ਹੁੰਦਾ ਤੇ ਠੇਕੇਦਾਰ ਕੁਛ ਵਸੂਲਦੇ ਆ। ਔਰ ਰਹਿੰਦੀ ਮਾੜੀ ਹਾਲਾਤ ਇਹ ਆ ਵੀ ਜੇ ਕੋਈ ਵਿਆਹ ਕਰਦਾ ਤਾਂ ਉਹਨੂੰ ਦੁੱਗਣੀ ਕੀਮਤ ਤੇ ਸ਼ਰਾਬ ਮੁਹੱਈਆ ਕਰਾਈ ਜਾਂਦੀ ਆ ਔਰ ਬਹੁਤ ਮਾੜੀ ਕਰਾਈ ਜਾਂਦੀ ਆ। ਔਰ ਜੋ ਵੀ ਆਦਮੀ ਦੂਜਾ ਸ਼ਰਾਬ ਦੀ ਸ਼ਿਕਾਇਤ ਕਰਦਾ, ਉਹਦੇ ਨਾਲ ਬੁਰਾ ਸਲੂਕ ਹੀ ਹੁੰਦਾ, ਕੋਈ ਚੰਗਾ ਸਲੂਕ ਨਹੀਂ ਹੁੰਦਾ। ਇਸ ਗੱਲ ਵੱਲ ਵੀ ਧਿਆਨ ਦੇਣਾ ਚਾਹੀਦਾ। ਔਰ ਉਹ ਸ਼ਰਾਬ ਤੇ ਜਿਵੇਂ ਦੁੱਧ ਦੀ ਚੈਕਿੰਗ ਹੁੰਦੀ ਆ ਜਾਂ ਹੋਰ ਚੀਜ਼ਾਂ ਦੀ ਚੈਕਿੰਗ ਹੁੰਦੀ ਆ, ਫੂਡ ਦੀ ਚੈਕਿੰਗ ਹੁੰਦੀ ਆ, ਇਸੇ ਤਰ੍ਹਾਂ ਅਲਕੋਹਲ ਦੀ ਵੀ ਚੈਕਿੰਗ ਹੋਣੀ ਚਾਹੀਦੀ ਆ ਵੀ ਕੀ ਉਹ ਲੋਕਾਂ ਨੂੰ ਸਹੀ ਮਿਲ ਰਹੀ ਆ ਕਿ ਗਲਤ ਮਿਲ ਰਹੀ ਹੈ।
ਹਾਂ, ਨਸ਼ਾ ਤਸਕਰਾਂ ਤੇ ਜਿਹੜਾ ਪੰਜਾ ਕੱਸਿਆ ਗਿਆ ਉਹ ਬੜਾ ਸ਼ਲਾਘਾਯੋਗ ਹੈ ਲੋਕਾਂ ਦਾ ਕਹਿਣਾ, ਔਰ ਇਹ ਥੋੜਾ ਲੇਟ ਹੋ ਗਿਆ, ਇਹ ਸਰਕਾਰ ਨੂੰ ਪਹਿਲਾਂ ਹੀ ਕਰ ਦੇਣਾ ਚਾਹੀਦਾ। ਦੂਜਾ ਸ਼ਰਾਬ ਨੀਤੀ ਤੇ ਵੀ ਜਿਹੜਾ ਹੈਗਾ ਗੌਰ ਕਰਨਾ ਚਾਹੀਦਾ। ਤੇ ਹੋਰ ਦੋਸਤਾਂ ਨਾਲ ਗੱਲ ਕਰਾਂਗੇ, ਕੀ ਕਹਿੰਦੇ ਨੇ।
ਵੀ ਵੱਖ-ਵੱਖ ਵੀਰਾਂ ਨੇ ਬੜੇ ਚੰਗੇ ਸੁਝਾਅ ਦਿੱਤੇ ਬਜਟ ਤੇ। ਤੇ ਸਭ ਤੋਂ ਵੱਡਾ ਮੁੱਦਾ ਜਿਹੜਾ ਕਿਸਾਨੀ ਦਾ, ਇਹ ਇੰਡੀਆ ਲੈਵਲ ਦਾ ਮੁੱਦਾ ਬਣਿਆ ਹੋਇਆ। ਉਹਨੂੰ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰਾਂ ਨੂੰ ਬਹੁਤ ਤਰੀਕੇ ਸੋਝੇ ਤੇ ਚੰਗੇ ਤਰੀਕੇ ਨਾਲ ਸੁਲਝਾਉਣਾ ਚਾਹੀਦਾ, ਪਹਿਲੀ ਗੱਲ ਤਾਂ।